ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੀਡੀਆ ਵਾਲਿਆਂ ਦਾ, ਤੁਸੀਂ ਇੱਥੇ ਆਏ ਹੋ। ਜੈ ਹਿੰਦ, ਜੈ ਭਾਰਤ। ਜੋ ਪਿਛਲੇ ਦਿਨਾਂ 'ਚ ਆਤੰਕਵਾਦੀ ਹਮਲਾ ਹੋਇਆ ਹੈ, ਪੂਰਾ ਹਿੰਦੁਸਤਾਨ ਇਕਜੁੱਟ ਹੈ ਉਸ ਚੀਜ਼ ਦੇ ਨਾਲ। ਪੂਰਾ ਹਿੰਦੁਸਤਾਨ ਅੰਦਰੋਂ ਟੁੱਟ ਚੁੱਕਿਆ ਹੈ ਕਿ ਇਹ ਜਿਹੜੀ ਚੀਜ਼ ਹੋਈ ਆ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਣੀਆਂ, ਇਹ ਸਾਡੇ ਮਾਨਵਤਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਾੜੀ ਘਟਨਾ ਹੋਈ ਹੈ 2005 ਤੋਂ ਬਾਅਦ। ਜਿਹੜੇ ਲੋਕਾਂ ਦਾ ਧਰਮ ਪੁੱਛ ਕੇ ਗੋਲੀ ਮਾਰਨਾ, ਇਹ ਸਾਡੇ ਸਮਾਜ ਦੇ ਲਈ ਹੀ ਨਹੀਂ, ਸਾਡੇ ਜਿੰਨਾ ਵੀ ਸਿਰਜਣਹਾਰ ਹੈ ਉਹਦੇ ਮੂੰਹ ਦੇ ਉੱਤੇ ਇੱਕ ਕਲੰਕ ਆ ਕਿ ਇਹ ਜਿਹੇ ਆਤੰਕਵਾਦੀਆਂ ਦੀ ਸੋਚ ਤੇ ਇਹ ਜਿਹੇ ਬੰਦੇ ਸਾਡੇ ਸਮਾਜ ਦੇ ਵਿੱਚ ਹਾਲੇ ਵੀ ਹੈਗੇ ਨੇ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਇਹ ਸਾਡੇ ਗੁਰੂ ਦਾ ਫਲਸਫਾ ਆ। ਜਿਨ੍ਹਾਂ ਨੇ ਕੀਤਾ ਆ, ਉਹਨਾਂ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਛੰਨੀ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ, ਤੇ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਹੈ ਭਾਰਤ ਸਰਕਾਰ ਨੂੰ ਪਾਕਿਸਤਾਨ ਦਾ ਤੇ ਆਤੰਕਵਾਦ ਦਾ। ਮੈਂ ਉਹਦੇ ਵਿੱਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਉਹ ਦੇਸ਼ ਦੇ ਸੈਂਟੀਮੈਂਟਲ ਨੇ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ। ਬੀਇੰਗ NSUI state ਪ੍ਰਧਾਨ, ਮੇਰੀ ਜ਼ਿੰਮੇਵਾਰੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਸੇਫਟੀ ਜ਼ਰੂਰ ਹੋਵੇ। ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ, ਸਾਊਥ ਤੋਂ ਨਾਰਥ, ਵੈਸਟ, ਈਸਟ, ਸਾਊਥ, ਭਾਰਤ ਨੂੰ ਅਖੰਡ ਭਾਰਤ ਕਿਹਾ ਜਾਂਦਾ ਹੈ ਤੇ ਭਾਰਤ ਨੂੰ ਇੱਕ ਕਿਹਾ ਜਾਂਦਾ ਹੈ। ਸਾਰੇ ਹਿੰਦੂਆਂ, ਮੁਸਲਮਾਨ, ਸਿੱਖ, ਈਸਾਈਆਂ ਦਾ ਇੱਕ ਸੋਹਣਾ ਗੁਲਦਸਤਾ ਕਿਹਾ ਜਾਂਦਾ ਹੈ। ਪਰ ਜਦੋਂ ਇਹ ਘਟਨਾ ਹੁੰਦੀ ਹੈ, ਮੈਨੂੰ ਦੱਸਦੇ ਹੋਏ ਇਹ ਹੈਰਾਨੀ ਹੋ ਰਹੀ ਹੈ ਕਿ ਇੱਕ ਮੇਰੀ ਭੈਣ ਨੂੰ, ਕਸ਼ਮੀਰੀ ਭੈਣ ਨੂੰ ਖਰੜ ਦੇ ਵਿੱਚ ਰਿਆਤ ਬਾਰਾ ਯੂਨੀਵਰਸਿਟੀ ਦੇ ਬਾਹਰ ਜਦੋਂ ਉਹ ਖੜੀ ਸੀਗੀ, ਰਿਆਤ ਬਾਰਾ ਯੂਨੀਵਰਸਿਟੀ ਦੀ ਉਹ ਸਟੂਡੈਂਟ ਆ, ਜਦੋਂ ਰਿਆਤ ਬਾਰਾ ਯੂਨੀਵਰਸਿਟੀ ਦੇ ਬਾਹਰ ਖੜੀ ਸੀ, ਚੰਦ ਕੁ ਨੌਜਵਾਨ ਆਉਂਦੇ ਆ, ਦੋ ਕੁੜੀਆਂ ਹੁੰਦੀਆਂ ਨੇ ਇਹ, ਚੰਦ ਕੁ ਨੌਜਵਾਨ ਆ ਕੇ ਪਹਿਲਾਂ, ਕਿਉਂਕਿ ਕਸ਼ਮੀਰੀ ਬੱਚੇ ਹੁੰਦੇ ਨੇ, ਸਿਰ ਢਕਿਆ ਹੁੰਦਾ ਆ, ਕਾਲੇ ਉਹਦਾ ਉਹ ਬੰਨਿਆ ਹੁੰਦਾ ਸਿਰ ਢੱਕ ਕੇ, ਉਹਨੂੰ ਕਹਿੰਦੇ ਆ ਕਿ ਤੁਸੀਂ ਆਤੰਕਵਾਦੀ ਹੋ। ਆਤੰਕਵਾਦੀ ਤੋਂ ਕਹਿਣ ਤੋਂ ਬਾਅਦ ਜਦੋਂ ਉਹ ਕਾਲਜ ਦੇ ਬਾਹਰ ਜਾਂਦੀ ਆ, ਕਿਉਂਕਿ ਆਪਣਾ ਰਿਆਤ ਬਾਰਾ ਤੋਂ ਸ਼ਿਵਜੋਤ 2-3 ਕਿਲੋਮੀਟਰ ਤੱਕ ਦਾ ਹੀ ਸਫ਼ਰ ਆ, ਉਹ ਸਫ਼ਰ ਦੇ ਵਿੱਚ ਉਹਦੇ ਨਾਲ ਉਹਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਵਾਕਿਆ ਘਟਿਆ। ਤੇ ਮੈਨੂੰ ਇਹ ਹੈਰਾਨੀ ਆ ਕਿ ਉਹ ਪੰਜਾਬ 'ਚ ਇਦਾਂ ਦੀ ਚੀਜ਼ਾਂ ਹੋਣ ਲੱਗ ਗਈਆਂ ਨੇ। ਉਹਦੇ ਨਾਲ ਉਹਨੂੰ ਕਿਹਾ ਗਿਆ ਕਿ ਤੁਸੀਂ ਇੱਥੋਂ ਭੱਜੋ, ਤੁਸੀਂ ਇੱਥੋਂ ਪਾਕਿਸਤਾਨ ਚਲ ਜਾਓ, ਤੁਸੀਂ ਇੱਥੋਂ ਆਪਣਾ ਮੁਲਕ ਛੱਡ ਕੇ, ਤੁਸੀਂ ਆਤੰਕਵਾਦੀ ਹੋ। ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਇੱਕ ਭਾਰਤ ਦਾ ਹਿੱਸਾ ਹੈ, ਜਦੋਂ ਸੰਵਿਧਾਨ ਸਾਰਿਆਂ ਵਾਸਤੇ ਸੇਮ ਆ, ਤਾਂ ਉਹ ਕੁੜੀ ਆਤੰਕਵਾਦੀ ਕਿੱਦਾਂ ਹੋਈ ਸਾਹਿਬ?
ਇਹ ਮੈਂ ਤੁਹਾਨੂੰ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦਾ। ਦੂਜੀ ਗੱਲ, ਕੱਲ ਮੈਂ ਉਸ ਮੇਰੀ ਭੈਣ ਦੇ ਨਾਲ ਵੀਡੀਓ ਵੀ ਬਣਾਈ, ਤਾਂ ਉਹਨੂੰ ਅਸੀਂ ਤਸੱਲੀ ਦਿੱਤੀ, ਉਹਨੂੰ ਘਰੋਂ ਕੱਢ ਕੇ ਲਿਆ ਕੇ ਅਸੀਂ ਉਹਨੂੰ ਤਸੱਲੀ ਦਿੱਤੀ ਕਿ ਮੇਰੀ ਭੈਣੇ, ਤੇਰੇ ਨਾਲ ਇਸ ਪੰਜਾਬ ਨੂੰ, ਜਿੱਥੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜਿੱਥੇ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਤਾ ਸੀ ਆਪਣਾ, ਉਸ ਪੰਜਾਬ 'ਚ ਇਹੋ ਜਿਹੀ ਘਟਨਾ ਦੁਬਾਰਾ ਮੁੜ ਕੇ ਨਾ ਹੋਵੇ, ਅਸੀਂ ਉਹਨੂੰ ਅਸ਼ੋਰ ਕੀਤਾ। ਪਰ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਨਹੀਂ ਹੈਗੀ। ਉਸ ਤੋਂ ਬਾਅਦ ਕੀ ਹੁੰਦਾ ਹੈ, ਕਿਉਂ ਮੈਨੂੰ ਇਹ ਪ੍ਰੈਸ ਕਾਨਫਰੰਸ ਸੱਦਣੀ ਪਈ ਕਿ ਤੁਹਾਡਾ ਮੈਂ ਸਹਾਰਾ ਲੈਣਾ ਚਾਹੁੰਦਾ ਮੀਡੀਆ ਵਾਲਿਆਂ ਦਾ। punjab police ਤੇ ਸਾਡੇ ਸੀਐਮ bhagwant mann ਦੀ 2 ਦਿਨ, ਇੱਕ ਦਿਨ ਬਾਅਦ ਹੀ ਸਟੇਟਮੈਂਟ ਆ ਜਾਂਦੀ ਹੈ, ਨਾਲ ਗੌਰਵ ਯਾਦਵ ਜੀ ਨੂੰ ਬਿਠਾ ਕੇ, ਕਿ ਅਸੀਂ ਹਾਈ ਅਲਰਟ ਤੇ ਹਾਂ। ਡੀਜੀਪੀ ਗੌਰਵ ਯਾਦਵ ਇਹ ਧੜੱਲੇ ਨਾਲ ਤੇ ਠੋਕ ਕੇ ਸਟੇਟਮੈਂਟ ਦਿੰਦਾ ਕਿ ਜਿਹੜਾ ਪਹਿਲਗਾਮ ਅਟੈਕ ਹੋਇਆ, ਸਭ ਜਿੰਨਾ ਦੁੱਖ ਸਾਨੂੰ ਆ, ਓਨਾ ਦੁੱਖ ਸਾਰੇ ਹਿੰਦੁਸਤਾਨ ਨੂੰ ਆ। ਸਾਨੂੰ ਇਹ ਲੱਗਿਆ ਸੀਗਾ ਸਾਰਿਆਂ ਨੂੰ ਕਿ ਹੁਣ ਪੰਜਾਬ ਦੇ ਜਿਹੜੇ ਨਾਗਰਿਕ ਨੇ ਤੇ ਪੰਜਾਬ ਦੇ ਹਾਈ ਅਲਰਟ ਤੇ ਆ ਜਾਏਗਾ, ਸਾਰਾ ਕੁਝ ਥੰਮ ਜੂਗਾ। ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਦੱਸਣਾ ਚਾਹੁੰਦਾ, ਸਾਹਿਬ, ਦਿਨ ਦਿਹਾੜੇ ਤੁਹਾਡੇ ਹਾਈ ਅਲਰਟ ਦੇ ਬਾਵਜੂਦ ਵੀ ਉਸ ਕੁੜੀ ਦੇ ਨਾਲ ਛੇੜਛਾੜ ਵੀ ਹੁੰਦੀ ਹੈ ਤੇ ਉਹਦੇ ਇੱਥੇ ਨਿਸ਼ਾਨ ਨੇ, ਉਹਦੀ ਬਾਂਹ ਵੀ ਫੜੀ ਜਾਂਦੀ ਹੈ, ਉਹਦੇ ਵਾਲ ਵੀ ਖਿੱਚੇ ਜਾਂਦੇ ਨੇ। ਉਸ ਤੋਂ ਬਾਅਦ ਉਹ ਉੱਥੇ ਜਾ ਕੇ ਪੀਜੀ ਦੇ ਵਿੱਚ ਕੁੰਡੀ ਲਾ ਕੇ ਬਹਿ ਜਾਂਦੀ ਹੈ। ਤੇ ਹਾਸੋਹੀਣੀ ਗੱਲ ਇੰਨੀ ਵੱਡੀ ਹੈਗੀ ਹੈ ਕਿ ਪੁਲਿਸ, ਡੀਐਸਪੀ, ਐਸਪੀ, ਬਾਅਦ ਚ ਐਸਐਚਓ ਉਹ ਕੁੜੀ ਕੋਲ ਜਾ ਰਹੇ ਨੇ। ਮੇਰੀ ਵੀਡੀਓ ਬਣਨ ਤੋਂ ਬਾਅਦ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ punjab police ਨੂੰ, ਜਦੋਂ ਘਟਨਾ ਹੋ ਜਾਂਦੀ ਹੈ, ਜਦੋਂ ਸਾਰਾ ਕੁਝ ਹੋ ਜਾਂਦਾ, ਆਪਾਂ ਦੋਸ਼ੀ ਕੋਲ ਕਿਉਂ ਜਾ ਰਹੇ ਹਾਂ ਸਾਹਿਬ? ਆਪਾਂ ਮੁਜਰਮ ਨੂੰ ਕਿਉਂ ਨਹੀਂ ਫੜ ਪਾ ਰਹੇ? ਮੈਂ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਡੀਆਈਜੀ ਸਾਹਿਬ ਅੱਜ ਸਵੇਰ ਦੇ ਕਾਲਜਾਂ ਦੇ ਗੇੜੇ ਕੱਢ ਰਹੇ ਨੇ, ਕਸ਼ਮੀਰੀ ਬੱਚਿਆਂ ਨੂੰ ਇਕੱਠਾ ਕਰ ਰਹੇ ਨੇ। ਕੱਲ ਡੀਐਸਪੀ, ਐਸਪੀ ਉੱਥੇ ਗਈ, ਉਸ ਕੁੜੀ ਦੇ ਬਿਆਨਾਂ ਦੇ ਉੱਤੇ, ਮੈਂ ਨਹੀਂ ਕਹਿੰਦਾ ਕਿ ਮੇਰੇ ਬਿਆਨਾਂ ਦੇ ਉੱਤੇ ਜਾਂ ਮੈਨੂੰ ਪੁੱਛਣ ਲੱਗ ਜਾਓ ਕਿ ਜੀ ਤੁਹਾਡੇ ਸੋਰਸ ਕੀ ਨੇ, ਕਿਉਂਕਿ ਇਹ ਹੁਣ ਤਾਂ ਪਰਚੇ ਲੀਡਰਾਂ ਦੀ ਸਟੇਟਮੈਂਟਾਂ ਤੇ ਕੋਈ ਨਿੱਜੀ ਚੈਨਲ ਤੇ ਦਿੱਤਾ ਹੋਇਆ, ਉਹਦੇ ਸਟੇਟਮੈਂਟ ਦੇ ਦਿੰਦੇ ਆ। ਡੀਐਸਪੀ ਕੁੜੀ ਕੋਲ ਜਾ ਕੇ ਬਿਆਨ ਦਵਾ ਰਹੀ ਹੈ ਕਿ ਮੈਂ ਸੇਫ ਹਾਂ, ਕਿ ਮੈਂ ਸੇਫ ਹਾਂ ਜੀ, ਮੈਨੂੰ ਕੁਝ ਨਹੀਂ ਹੋਇਆ ਤੇ ਤੁਸੀਂ ਆ ਕੇ ਤੁਹਾਡਾ ਧੰਨਵਾਦ। ਡੀਐਸਪੀ ਮੈਮ ਤੇ ਐਸਐਸਪੀ ਸਾਹਿਬ, ਇਹ ਮੈਂ ਵੀ ਕਰ ਹਟਿਆ ਹਾਂ। ਜਿਹੜੀ ਸਹਾਨੁਭੂਤੀ ਦੇਣੀ ਸੀ ਮੈਂ ਦੇ ਆਇਆ, ਕਿਉਂਕਿ ਮੇਰੇ ਕੋਲ ਹੋਰ ਕੁਝ ਹੌਸਲਾ ਦੇਣ ਤੋਂ ਬਾਅਦ ਹੈ ਨਹੀਂਗਾ। ਪਰ ਮੈਂ ਵੀ ਦਲੇਰੀ ਕੀਤੀ, ਕਿਉਂਕਿ ਮੈਨੂੰ ਵੀ ਉਸ ਤੋਂ ਬਾਅਦ ਧਮਕੀਆਂ ਆ ਰਹੀਆਂ ਨੇ ਕਿ ਅਸੀਂ ਤੁਹਾਡਾ ਹਾਲ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹਜੇ ਤੱਕ ਉਸ ਕੁੜੀ ਦੇ ਬਿਆਨਾਂ ਤੇ ਕੋਈ ਪਰਚਾ ਨਹੀਂ ਦਰਜ ਹੋਇਆ।
ਹਜੇ ਤੱਕ ਕਿਸੇ ਅਣਪਛਾਤੇ ਤੇ ਕੋਈ ਪਰਚਾ ਨਹੀਂ ਦਰਜ ਹੋਇਆ। ਪੁਲਿਸ ਕਰ ਕੀ ਰਹੀ ਆ? ਹਾਈ ਅਲਰਟ ਤੋਂ ਬਾਅਦ ਪੰਜਾਬ ਦੇ ਬਾਅਦ ਵੀ ਰੋਜ਼ ਪੰਜਾਬ ਮਰ ਰਿਹਾ ਆ। ਮੈਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਪਰ ਜੇ ਸਟੂਡੈਂਟਾਂ ਦੇ, ਪੰਜਾਬ ਦੇ ਕਿਸੇ ਵੀ ਸਟੂਡੈਂਟਾਂ ਤੇ ਇਹ ਗੱਲ ਹੋਈ ਤਾਂ ਸਾਹਿਬ ਅਸੀਂ ਕੋਰਟ ਦੇ ਵਿੱਚ ਜਾ ਕੇ ਪਰਚਾ ਦਰਜ ਕਰਾਂਗੇ ਜੇ ਤੁਹਾਡੀ ਲੱਤਾਂ ਭਾਰ ਨਹੀਂ ਸਹਿੰਦੀਆਂ। ਮੈਨੂੰ ਪਤਾ punjab police ਕਾਬਲ ਆ, ਪਰ ਇਹੋ ਜਿਹੀ ਕਾਬਲੀਅਤ ਸਾਨੂੰ ਨਹੀਂ ਚਾਹੀਦੀ ਸਾਹਿਬ। ਜਦੋਂ ਸਾਰਾ ਕੁਝ ਹੋ ਜਾਂਦਾ ਆ, ਉਸ ਤੋਂ ਬਾਅਦ ਤੁਸੀਂ ਦੋਸ਼ੀ ਕੋਲ ਜਾ ਕੇ, ਉਹ ਯਾਰ ਮੇਰੀ ਭੈਣ ਆ, ਉਹ ਵਿਚਾਰੀ 20 21 ਸਾਲਾਂ ਦੀ ਬੱਚੀ, ਉਹਦੇ ਚਿਹਰੇ ਤੋਂ ਮਾਸੂਮੀਅਤ ਝਲਕ ਰਹੀ ਹੈ, ਡੀਐਸਪੀ ਨੂੰ ਤਾਂ ਅੱਖਾਂ 'ਚ ਅੱਥਰੂ ਆ ਜਾਣੇ ਚਾਹੀਦੇ ਸੀ ਤੇ ਡੀਐਸਪੀ ਉਹਨੂੰ ਕਹਿ ਰਹੀ ਹੈ, ਬੇਟਾ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੈ। ਮੈਡਮ, ਐਡਮਿਨਿਸਟ੍ਰੇਸ਼ਨ ਮਿੰਨਤਾਂ ਤਰਲਿਆਂ ਨਾਲ ਨਹੀਂ ਚੱਲਦਾ, ਸਰਕਾਰ ਮਿੰਨਤਾਂ ਤਰਲਿਆਂ ਨਾਲ ਨਹੀਂ ਚੱਲਦੀ। ਸਰਕਾਰ ਜੇ ਤੁਸੀਂ ਦੋਸ਼ੀ ਨੂੰ, ਜੇ ਹੁਣ ਆਤੰਕਵਾਦੀਆਂ ਨੂੰ ਅਸੀਂ ਮਿੰਨਤਾਂ ਕਰੀ ਜਾਈਏ, ਬਹੁਤ ਗਲਤ ਹੋਇਆ, ਨਹੀਂ। ਹੋਮ ਮਿਨਿਸਟਰੀ ਸਿੱਧਾ ਕਹਿ ਰਹੀ ਹੈ ਕਿ ਅਸੀਂ ਪਾਣੀ ਬੰਦ ਕਰ ਦਿੱਤਾ, ਪਾਕਿਸਤਾਨ ਤੱਕ ਪਾਣੀ ਨਹੀਂ ਜਾਊਗਾ। ਅਸੀਂ ਉਹਦਾ ਬਹੁਤ ਜ਼ਿਆਦਾ ਸਮਰਥਨ ਦਿੰਦੇ ਹਾਂ। ਅਮਿਤ ਸ਼ਾਹ ਨੇ ਇਹੋ ਜਿਹੀ ਸਟੇਟਮੈਂਟਾਂ ਜ਼ਰੂਰੀ ਨੇ, ਪਰ ਪੰਜਾਬ ਕੀ ਕਰ ਰਿਹਾ ਹੈ? ਪੰਜਾਬ ਨੇ ਹਜੇ ਤੱਕ ਡੀਜੀਪੀ ਨੇ ਉੱਥੇ ਪਰਚਾ ਨਹੀਂ ਦਿੱਤਾ। ਅਖੀਰ 'ਚ ਤੁਹਾਡੇ ਕੋਲ ਸਵਾਲ ਹੋਣਗੇ, ਮੈਂ ਉਹਦਾ ਜਵਾਬ ਦਊਂਗਾ। ਅਖੀਰ 'ਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਇੱਕ ਮਾਧਿਅਮ ਹੋ ਜਿਹੜੇ ਅਸੀਂ ਬੋਲ ਸਕਦੇ ਹਾਂ। ਪੰਜਾਬ ਦੀ ਇਹ ਖੂਬਸੂਰਤੀ ਰਹੀ ਹੈ, ਕਿਉਂਕਿ ਪੰਜਾਬ ਨੇ ਖੁਦ ਅੱਤਵਾਦ ਦਾ ਟਾਈਮ ਝੱਲਿਆ ਹੈ। ਪੰਜਾਬ ਦੇ ਉੱਤੇ ਬਹੁਤ ਇਹੋ ਜਿਹੇ ਇਲਜ਼ਾਮ ਨੇ ਜੋ ਲੱਗਦੇ ਆਏ ਨੇ, ਪਰ ਪੰਜਾਬ ਦਾ ਇਤਿਹਾਸ ਬਹੁਤ ਸੁਨਹਿਰੀ ਹੈ। ਜਦੋਂ ਵੀ ਸਿਰਾਂ ਤੋਂ ਚੁੰਨੀਆਂ ਉਤਰੀਆਂ ਨੇ, ਜਦੋਂ ਵੀ ਬੇਕਸੂਰਾਂ ਤੇ ਉਂਗਲੀਆਂ ਉੱਠੀਆਂ ਨੇ, ਜਦੋਂ ਵੀ ਧੀਆਂ ਭੈਣਾਂ ਕਿਸੇ ਵੀ ਧਰਮ ਦੀਆਂ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਇੱਜ਼ਤਾਂ ਉਤਰੀਆਂ ਨੇ, ਉਦੋਂ ਪੰਜਾਬ ਦੇ ਅਣਖੀ ਨੌਜਵਾਨ ਅੱਗੇ ਆਏ ਨੇ, ਪੰਜਾਬ ਦੀਆਂ ਧੀਆਂ ਭੈਣਾਂ ਅੱਗੇ ਆਈਆਂ ਨੇ। ਬੇਸ਼ਰਤੇ ਉਹ ਪੰਜਾਬ ਦਾ ਹਿੰਦੂ ਹੋਵੇ, ਉਹ ਪੰਜਾਬ ਦਾ ਸਿੱਖ ਹੋਵੇ, ਉਹ ਪੰਜਾਬ ਦਾ ਮੁਸਲਮਾਨ ਹੋਵੇ, ਉਹਨੇ ਆਪਣੀ ਕੌਮ ਨਹੀਂ ਦੇਖੀ, ਉਹਨੇ ਪਹਿਲਾਂ ਪੰਜਾਬੀਅਤ ਦੇਖਿਆ, ਕਿਉਂਕਿ ਸਾਡੇ ਖੂਨ 'ਚ ਦਾਦਾ ਗੁਰੂ ਤੇਗ ਬਹਾਦਰ ਜਿਨ੍ਹਾਂ ਨੇ ਦਿੱਲੀ ਜਾ ਕੇ ਸੀਸ ਲਹਾ ਲਿਆ ਸੀਗਾ, ਇਹ ਉਹ ਪੰਜਾਬ ਦੀ ਧਰਤੀ ਹੈ। ਤੇ ਉਸ ਪੰਜਾਬ ਮੈਨੂੰ ਅੱਜ ਸ਼ਰਮਿੰਦਗੀ ਆ ਰਹੀ ਹੈ ਕਿ ਸਾਡੇ ਵਰਗਿਆਂ ਨੂੰ ਅੱਗੇ ਆਉਣਾ ਪੈ ਰਿਹਾ ਇਹ ਦੱਸਣ ਵਾਸਤੇ ਕਿ ਪੰਜਾਬ ਕੀ ਹੈ। ਮੈਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ, ਇਸ ਮੁੱਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਨਾ ਮੈਂ ਇਸ ਮੁੱਦੇ ਤੇ ਰਾਜਨੀਤੀ ਕਰਨੀ ਚਾਹੁੰਦਾ, ਪਰ ਜਿਹੜੀ ਮੈਨੂੰ ਕੁਰਸੀ ਮਿਲੀ ਹੈ ਨਾ ਸਾਹਿਬ, ਮੈਨੂੰ ਵਿਦਿਆਰਥੀਆਂ ਜਥੇਬੰਦੀ ਦਾ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਹੈ। ਮੇਰਾ ਦਾਇਰਾ ਬਹੁਤ ਛੋਟਾ ਹੈ, ਮੈਨੂੰ ਪਤਾ, ਕਿਉਂਕਿ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪਾਵਰ ਕੋਈ ਨਹੀਂ ਹੈਗੀ ਹਾਲੇ ਤੱਕ, ਨਾ ਸਾਡੀ ਸਰਕਾਰ ਆ। ਮੈਂ ਬਿਨਾਂ ਰਾਜਨੀਤੀ ਤੋਂ ਤੁਹਾਡੇ ਮੂਹਰੇ ਹੱਥ ਜੋੜ ਕੇ ਮੀਡੀਆ ਰਾਹੀਂ, Bhagwant Mann ਸਾਹਿਬ, ਤੁਹਾਡੇ ਕੋਲ ਹੋਮ ਡਿਪਾਰਟਮੈਂਟ ਹੈ, ਕੁੜੀ ਦੀ ਸਟੇਟਮੈਂਟ ਹਾਲੇ ਵੀ ਮੇਰੇ ਫੋਨ 'ਚ ਆ, ਮੀਡੀਆ ਦੇ ਥਰੂ ਆ, ਤੁਹਾਡੇ ਕੋਲ ਵੀ ਪਹੁੰਚ ਗਈ ਹੈ, ਮੈਨੂੰ ਪਤਾ ਆ, ਕਿਉਂਕਿ ਡੀਆਈਜੀ ਇਦਾਂ ਨਹੀਂ ਗੇੜੇ ਮਾਰ ਰਿਹਾ। Bhagwant mann ਸਾਹਿਬ, ਹੱਥ ਜੋੜ ਕੇ ਬੇਨਤੀ ਆ, ਡੀਜੀਪੀ ਗੌਰਵ ਯਾਦਵ ਸਾਹਿਬ, ਹੱਥ ਜੋੜ ਕੇ ਬੇਨਤੀ ਆ, ਅਣਪਛਾਤਿਆਂ ਖਿਲਾਫ ਐਫਆਈਆਰ ਦਰਜ ਹੋਵੇ। ਜਿਹਨੇ ਮੇਰੀ ਭੈਣ ਦੇ ਬਾਲ ਪੱਟੇ, ਉਹਦੇ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਮੈਨੂੰ ਇਹ ਵਿਸ਼ਵਾਸ ਹੈ ਕਿ ਪੰਜਾਬ ਅਨਿਆਏ ਦੇ ਖਿਲਾਫ ਲੜਦਾ ਰਹੂਗਾ। ਇਹ ਮੇਰੀ ਬੇਨਤੀ ਹੈ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਮਾਹੌਲ ਉਦੋਂ ਖਰਾਬ ਹੁੰਦਾ ਜਦੋਂ ਅੱਤ ਹੋ ਜਾਂਦੀ ਹੈ, ਫਿਰ ਸਾਡੇ ਵਰਗਿਆਂ ਨੂੰ ਬੋਲਣਾ ਪੈਂਦਾ। ਜਦੋਂ ਅਤੀ ਹੋ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਯਾਰ ਇਹ ਤਾਂ ਗਲਤ ਸਟੈਪ ਚੱਕਦੇ ਨੇ। ਇੰਨਾ ਕਹਿੰਦਾ ਹੋਇਆ ਮੈਂ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਇੰਟਰਵੀਨ ਕਰਨ ਤੇ ਕੁੜੀ ਦੇ ਬਿਆਨਾਂ ਤੇ ਅਣਪਛਾਤਿਆਂ ਖਿਲਾਫ ਤੇ ਐਫਆਈਆਰ ਹੋਵੇ ਤਾਂ ਕਿ ਅਸੀਂ ਸੁਰੱਖਿਅਤ ਰਹਿ ਸਕੀਏ। ਬਹੁਤ ਬਹੁਤ ਧੰਨਵਾਦ।